ਤਹਿਤ ਵੱਖ-ਵੱਖ ਮੁਹੱਲਿਆਂ ਦੇ ਵਿੱਚ ਕੀਤੀ ਗਈ ਪੁਲਿਸ ਵੱਲੋਂ ਸਪੈਸ਼ਲ ਚੈਕਿੰਗ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਐਸਐਸਪੀ ਜਗਰਾਉਂ ਡਾਕਟਰ ਅੰਕੁਰ ਗੁਪਤਾ ਦੀ ਅਗਵਾਈ ਦੇ ਵਿੱਚ ਐਸਪੀਡੀ ਮੈਡਮ, ਡੀਐਸਪੀਡੀ ਇੰਦਰਜੀਤ ਸਿੰਘ ਅਤੇ ਡੀਐਸਪੀ ਜਗਜੋਤ ਸਿੰਘ ਵੱਲੋਂ ਕਾਸੋ ਆਪਰੇਸ਼ਨ ਚਲਾਇਆ ਗਿਆ ਤੇ ਇਹ ਕਾਸੋ ਆਪਰੇਸ਼ਨ ਜਿੱਥੇ ਮੁਹੱਲਾ ਮਾਈ ਜੀਨਾ, ਮੁਹੱਲਾ ਗਾਂਧੀ ਨਗਰ ਤੇ ਰਾਣੀ ਵਾਲਾ ਖੂਹ ਦੇ ਵਿੱਚ।
ਅੱਜ 22 ਜੂਨ 2025 ਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨਸ ਤੇ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਲੁਧਿਆਣਾ ਰੂਰਲ ਪੁਲਿਸ ਵੱਲੋਂ ਇੱਕ ਕਾਸੋ ਆਪਰੇਸ਼ਨ ਕੰਡਕਟ ਕੀਤਾ ਜਾ ਰਿਹਾ ਹੈ। ਆਪਾਂ ਅੱਜ ਜਗਰਾਉਂ ਦੇ ਵਿੱਚ ਮਾਈ ਜੀਨਾ ਮਹੱਲਾ ਜਿਹੜਾ ਸਾਡਾ ਹੌਟਸਪੌਟ ਹੈ, ਉੱਥੇ ਆਪਾਂ ਖੜ੍ਹੇ ਹਾਂ। ਉੱਥੇ ਸਾਡੇ ਐਸਪੀਡੀ ਮੈਡਮ ਦੇ ਸੁਪਰਵਿਜ਼ਨ ਹੇਠ, ਡੀਐਸਪੀ ਜਗਰਾਉਂ ਤੇ ਡੀਐਸਪੀ ਡੀ ਉਹਨਾਂ ਦੇ ਨਿਗਰਾਨੀ ਹੇਠ ਇਹ ਸਾਰਾ ਜਿਹੜਾ ਕਾਸੋ ਆਪਰੇਸ਼ਨ ਇਹ ਚੱਲ ਰਿਹਾ ਹੈ। ਤੇ ਇਸੇ ਤਰ੍ਹਾਂ ਤਿੰਨੇ ਹੀ ਸਬ ਡਿਵੀਜ਼ਨਾਂ 'ਚ ਮੁੱਲਾਂਪੁਰ, ਦਾਖਾ ਤੇ ਰਾਏਕੋਟ ਵੀ ਕਾਸੋ ਆਪਰੇਸ਼ਨਸ ਕਰਾਏ ਜਾ ਰਹੇ ਹੈ। ਤੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਹੈ, ਉਹਨਾਂ ਨੂੰ ਵਾਰਨਿੰਗ ਵੀ ਹੈਗੀ ਹੈ ਕਿ ਪੁਲਿਸ ਪਹਿਲਾਂ ਦੀ ਤਰ੍ਹਾਂ ਪੂਰੀ ਤਰ੍ਹਾਂ ਮੁਸਤੈਦ ਹੋ ਕੇ ਜਿਹੜਾ ਲਾਅ ਐਨਫੋਰਸਮੈਂਟ ਉਹ ਕਰਾ ਰਹੀ ਹੈ, ਪਰਚੇ ਵੀ ਦਰਜ ਕਰ ਰਹੀ ਹੈ, ਜੇਲ੍ਹਾਂ ਵਿੱਚ ਪਾ ਰਹੀ ਹੈ ਜਿਹੜੇ ਇਹੋ ਜਿਹੇ ਸਮਗਲਰਸ, ਪੈਡਲਰਸ ਹੈਗੇ ਨੇ। ਤੇ ਨਾਲ ਦੀ ਨਾਲ ਜਿਹੜੇ ਬੰਦੇ ਕੋਈ ਇਸ ਤਰ੍ਹਾਂ ਦੀ ਨਸ਼ੇ ਦੀ ਲਤ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਐਡਮਿਟ ਵੀ ਕਰਾ ਰਹੇ ਹਾਂ ਆਪਾਂ, ਓਟ ਸੈਂਟਰਾਂ 'ਚ ਵੀ ਭੇਜ ਰਹੇ ਹਾਂ। ਸੋ ਮਲਟੀ ਪ੍ਰੋਂਗ ਸਟ੍ਰੈਟਜੀ ਦੋਨੋਂ ਪਾਸੋਂ ਅਸੀਂ ਚੱਲ ਰਹੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਦਾ ਬੜਾ ਲੋਕਾਂ ਵੱਲੋਂ ਵੀ ਪੋਜ਼ੀਟਿਵ ਰਿਸਪੌਂਸ ਆ ਰਿਹਾ ਹੈ ਤੇ ਸਾਡੀ ਜਿਹੜੀ ਕਾਰਵਾਈ ਹੈ ਲੁਧਿਆਣਾ ਰੂਰਲ ਪੁਲਿਸ ਦੀ, ਉਹ ਜਾਰੀ ਹੈ। ਧੰਨਵਾਦ, thank you.